ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ। ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ ਵਾਹਿਗੁਰੂ। ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ। ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ। ਊਚ ਪਾਰ ਬੇਅੰਤ ਸੁਆਮੀ, ਊਚ ਬੇਅੰਤ ਸੁਆਮੀ। ਊਚ ਅਪਾਰ ਬੇਅੰਤ ਸੁਆਮੀ, ਊਚ ਅਪਾਰ ਬੇਅੰਤ ਸੁਆਮੀ। ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ, ਕੌਣ ਜਾਣੈ ਗੁਣ ਤੇਰੇ ਵਾਹਿਗੁਰੂ, ਕੌਣ ਜਾਣੈ ਗੁਣ ਤੇਰੇ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਗਾਵਤੇ ਉਦਰੈ, ਸੁਣਤੇ ਉਦਰੈ, ਬਿਨਸੇ ਪਾਪ। ਪਸੂ ਪਰੇਤ ਮੁਗਧ ਕੋ ਤਾਰੇ, ਪਾਹਨ ਪਾਰ। ਨਾਨਕ ਦਾਸ ਤੇਰੀ ਸਰਣਾਈ ਸਦਾ ਸਦਾ ਬਲ। ਊਚ ਅਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵਤੇ ਉਦਰੈ, ਸੁਣਤੇ ਉਦਰੈ, ਬਿਨਸੇ ਪਾਪ ਘਨੇਰੇ। ਪਸੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸ਼ਰਣਾਈ ਸਦਾ ਸਦਾ
ਬਲਿਹਾਰੇ।
ਪਰਮ ਤੇ ਸਨਮਾਨਯੋਗ ਸਤ ਸੰਗੀਓ, ਆਪ ਵਡਭਾਗੇ ਹੋ ਜੋ ਤੁਮ ਕਰਮਾਂ ਕਰਕੇ ਅਕਾਲ ਪੁਰਖ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੋਈ ਹੈ। ਸਾਡੇ ਤੁਹਾਡੇ ਸਭਨਾਂ ਦੇ ਵੱਡੇ ਭਾਗ ਹਨ।
ਅੱਜ ਚੌਥੇ ਦਿਨ ਦੇ ਰਾਤਰੀ ਦੇ ਇਸ ਦੀਵਾਨ ਦੇ ਉੱਤੇ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਸਿੱਧਾਂ ਪੁਰਖਾਂ ਕੀਆਂ ਵਡਿਆਈਆਂ ਕਰਨ ਦਾ ਇਸ ਭਾਗ ਮਿਲ ਰਿਹਾ ਹੈ। ਜੋ ਸਾਲਾਨਾ ਸਮਾਗਮ ਕੱਤਕ ਦੀ 14 ਦੇ ਪਵਿੱਤਰ ਦਿਹਾੜੇ ਨੂੰ ਮੁੱਖ ਰੱਖਦਿਆਂ ਔਰ ਬੰਦੀ ਛੋੜ ਦਿਵਸ ਨੂੰ ਸਮਰਪਿਤ ਸੰਗਤਾਂ ਵੱਲੋਂ ਬੜੇ ਉਤਸ਼ਾਹ ਦੇ ਨਾਲ, ਸ਼ਰਧਾ ਤੇ ਭਾਵਨਾ ਦੇ ਨਾਲ ਤਕਰੀਬਨ 4 ਦਿਨ ਤੋਂ ਹੀ ਸੋ ਸਾਧ ਸੰਗਤ ਜਿੱਥੇ ਕਿੱਥੇ ਵੀ ਸਤਿਗੁਰਾਂ ਨੇ ਸੇਵਾਵਾਂ ਬਖਸ਼ਿਸ਼ ਕੀਤੀਆਂ ਨੇ, ਲੰਗਰਾਂ ਜੋੜਿਆਂ ਘੋੜਿਆਂ 'ਚ ਬੜੇ ਪਿਆਰ ਸਤਿਕਾਰ ਸਹਿਤ ਬੜੀ ਭਾਵਨਾ ਦੇ ਨਾਲ ਬਾਖੂਬੀ ਦੇ ਨਾਲ ਸੰਗਤਾਂ ਨਿਭਾ ਰਹੇ ਹੋ। ਬਹੁਤ ਵੱਡੇ ਭਾਗ ਨੇ। ਤੋ ਗੁਰਮੁਖੋ, ਸਾਡੇ ਪੁਰਖਿਆਂ ਨੇ ਵੀ ਇਹ ਸੇਵਾਵਾਂ ਕੀਤੀਆਂ ਨੇ। ਸਾਡੇ ਪੁਰਖੇ ਕੌਣ ਨੇ, ਵੱਡੇ ਕੌਣ ਨੇ? ਜਗਤ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਮਾਤਾ ਗੰਗਾ ਜੀ, ਅੱਜ ਜਿਵੇਂ ਮਾਤਾਵਾਂ ਬੀਬੀਆਂ ਅੰਮ੍ਰਿਤ ਵੇਲੇ ਤੋਂ ਹੀ ਲੰਗਰਾਂ ਦੇ ਵਿੱਚ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਸੇਵਾ ਕਰਦੇ ਹੋ। ਇਹ ਸੇਵਾ ਕੀਤੀ ਮਹਾਰਾਜ ਕਹਿੰਦੇ ਤਾਂ ਸਫਲੀ ਹੈ। ਜੋ ਸਾਡੇ ਪੁਰਖੇ ਇਹ ਪੂਰਨੇ ਪਾ ਕੇ ਗਏ ਹਨ, ਉਹਨਾਂ ਤੇ ਅਸੀਂ ਚੱਲ ਰਹੇ ਹਾਂ। ਚੱਲਣ ਦਾ ਯਤਨ ਕਰੀਏ, ਉਹਨਾਂ ਨੂੰ ਚੇਤੇ ਰੱਖੀਏ, ਉਹਨਾਂ ਦਾ ਸੁਭਾਅ ਕਿਹੋ ਜਿਹਾ ਸੀ, ਉਹ ਕਿਵੇਂ ਸੇਵਾ ਕਰਦੇ ਸੀ ਤੇ ਕਿਵੇਂ ਉਹਨਾਂ ਨੇ ਅਕਾਲ ਪੁਰਖ ਸਾਹਿਬ ਤੋਂ, ਉਹ ਤਾਂ ਆਪ ਨਰਾਇਣ ਕਲਾ ਧਾਰ ਜਗ ਮੈਂ ਪਰੇ ਪਰਿਓ ਆਪ ਆਏ ਸੀ। ਪਰ ਸਾਧ ਸੰਗਤ ਉਹਨਾਂ ਨੇ ਪ੍ਰੈਕਟੀਕਲ ਜੀਵਨ ਦੇ ਵਿੱਚ ਆਪ ਸੇਵਾ ਕੀਤੀ ਤੇ ਸਾਨੂੰ ਸਾਧ ਸੰਗਤ ਸਿਖਾਇਆ, ਸਾਨੂੰ ਉਹਨਾਂ ਨੇ ਜਾਚ ਦਿੱਤੀ। ਆਓ ਉਸੇ ਹੀ ਪਰਪਾਟੀ ਦੇ ਉੱਤੇ ਚੱਲਦੇ ਹਾਂ। ਆਪ ਇਹ ਨਿਤ ਦਾ ਉਦਮ ਪੁਰਸ਼ਾਰਥ ਕਰਕੇ ਸਾਹਿਬਾਂ ਦੇ ਚਰਨਾਂ 'ਚ ਪਹੁੰਚਦੇ ਹੋ, ਵੱਡਭਾਗੀ ਹੋ। ਇਸੇ ਕਰਕੇ ਸਾਹਿਬ ਕਹਿ ਰਹੇ ਹਨ, ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ। ਤੂੰ ਗੁਰੂ ਵੀ ਹੈ, ਸਿੱਖ ਵੀ ਹੈ, ਸਿੱਖ ਫਿਰ ਗੁਰੂ ਹੈ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ।
ਤੂੰ ਕਦੇ ਸੇਵਾਦਾਰ ਬਣ ਕੇ ਬਾਖੂਬੀ ਡਿਊਟੀ ਨਿਭਾ ਰਿਹਾ, ਉਹ ਸਾਹਿਬ ਮੈਂ ਉਸ ਕਾ ਚੇਰਾ ਬਣ ਕੇ ਡਿਊਟੀ ਨਿਭਾ ਰਿਹਾ। ਇਸੇ ਕਰਕੇ ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੈ ਗੁਣ ਤੇਰੇ, ਤੇਰੇ ਗੁਣਾਂ ਨੂੰ ਕੌਣ ਜਾਣ ਸਕਦਾ, ਕਿੰਨੇ ਕੁ ਹਨ। ਗੱਜ ਕੇ ਆਖੋ ਸਤਨਾਮ। ਜੇ ਤੈਨੂੰ ਕੋਈ ਗਾਉਂਦਾ ਹੈ, ਤੇਰੀ ਸਿਫਤ ਕਰਦਾ ਹੈ, ਤੇਰੀ ਉਸਤਤੀ ਕਰਦਾ ਹੈ, ਤੂੰ ਉਹਦਾ ਵੀ ਉਧਾਰ ਕਰ ਦਿੰਦਾ ਹੈ। ਗੱਜ ਕੇ ਆਖੋ ਸਤਨਾਮ। ਜੇ ਤੇਰੀ ਕੋਈ ਉਸਤਤੀ ਸੁਣ ਵੀ ਲੈਂਦਾ, ਸੁਣਦਾ ਬੜੇ ਪਿਆਰ ਦੇ ਨਾਲ ਪ੍ਰਵਚਨਾਂ ਨੂੰ ਸਰਵਣ ਕਰਦਾ ਹੈ, ਪਾਤਸ਼ਾਹ ਤੇਰੀ ਬਾਣੀ ਨੂੰ ਕੋਈ ਸੁਣਦਾ ਹੈ, ਤੂੰ ਉਹਦਾ ਵੀ ਉਧਾਰ ਕਰ ਦੇਣਾ। ਗੱਜ ਕੇ ਆਖੋ ਸਤਨਾਮ। ਸੁਣਦਿਆਂ ਸਾਰ ਬਿਨਸੇ ਪਾਪ ਘਨੇਰੇ, ਜਿੰਨੇ ਮਰਜ਼ੀ ਪਾਪ ਕੀਤੇ ਨੇ, ਉਹ ਸਾਧ ਸੰਗਤ ਇੱਕ ਛਿਨ ਦੇ ਵਿੱਚ ਦੂਰ ਕਰ ਦੇਣਾ, ਕੱਟ ਦੇਣਾ। ਗੱਜ ਕੇ ਆਖੋ ਸਤਨਾਮ। ਫਿਰ ਇੱਥੇ ਬਸ ਨਹੀਂ, ਇਨਸਾਨ ਤੇ ਮਨੁੱਖ ਦੇ ਉੱਤੇ ਇਹ ਕਿਰਪਾ ਕੀਤੀ ਹੈ ਪਾਤਸ਼ਾਹ ਨੇ, ਮਨੁੱਖ ਨੂੰ ਸਾਰੇ ਗਿਆਨ ਇੰਦਰੇ ਦਿੱਤੇ ਹਨ, ਸੋਝੀ ਦਿੱਤੀ ਹੈ। ਮਹਾਰਾਜ ਕਹਿੰਦੇ ਪਸ਼ੂ ਬੇਜ਼ਬਾਨ, ਜਿਨ੍ਹਾਂ ਨੂੰ ਕੋਈ ਗਿਆਨ ਸੂਝ ਬੂਝ ਨਹੀਂ ਹੈ, ਬੋਲਣਾ ਨਹੀਂ ਜਾਣਦੇ, ਜੋ ਵੀ ਕਿਤੇ ਗੌਰ ਦੇ ਨਾਲ ਸ਼ਬਦ ਸੁਣ ਲੈਣ, ਬਾਣੀ ਨੂੰ ਸੁਣ ਲੈਣ, ਪਸ਼ੂ ਇੱਕ ਪਾਸੇ, ਮਹਾਰਾਜ ਕਹਿੰਦੇ ਪ੍ਰੇਤ ਵੀ ਜੂਨੀ ਹੈ। ਤੋ ਸਾਧ ਸੰਗਤ ਕਈ ਸ਼ੰਕਿਆਂ ਵਾਲੇ ਕਹਿੰਦੇ ਤਾਂ ਹੁੰਦੇ ਹੀ ਨਹੀਂ। ਗੱਜ ਕੇ ਆਖੋ ਸਤਨਾਮ। ਭੂਤ ਪ੍ਰੇਤ ਤਾਂ ਹੈ ਹੀ ਨਹੀਂ, ਦੱਸੋ ਕੋਈ ਦਿਖਾਓ। ਫਿਰ ਬਾਣੀ ਸਾਧ ਸੰਗਤ, ਫਿਰ ਬਾਣੀ ਸੱਚੇ ਪਾਤਸ਼ਾਹ ਮਹਾਰਾਜ ਦੀ ਝੂਠ ਬੋਲਦੀ ਹੋਏਗੀ?